ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੀਲੇ ਦੀ ਗਾਇਕੀ ਦੇ ਵਿੱਚ ਇੱਕ ਉਹਨੇ ਸ਼ਬਦ ਵਰਤਿਆ ਸੀ, "ਊਤਿਆ ਫਿਰਦਾ ਆਵਾ ਨੀ", ਤੇ ਇਹਦੇ ਤੇ ਮੈਂ ਅੱਜ ਗੱਲਬਾਤ ਕਰਨੀ ਹੈ। ਜਿਹੜੇ ਗੁਰਦੀਪ ਦੀਪੇ ਹੇਰਾਂ ਵਾਲੇ ਨੇ ਚਮਕੀਲੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ, ਤੇ ਜਿਹੜਾ ਦੀਪਾ ਹੇਰਾਂ ਵਾਲਾ ਹੈ, ਇਹਦੇ ਪਰਿਵਾਰ ਦਾ ਪੂਰਾ ਆਵਾ ਹੀ ਊਤਿਆ ਹੋਇਆ ਸੀ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਕਿੱਦਾਂ ਅਸੀਂ ਇਹਨਾਂ ਕਤੀੜਾਂ ਨੂੰ ਆਪਣੇ ਸਿਰ ਤੇ ਬਹਾਇਆ ਔਰ ਗੁਰਦੁਆਰਿਆਂ ਦੇ ਵਿੱਚ ਇਹਨਾਂ ਦੀਆਂ ਸ਼ਹੀਦ ਬਣਾ ਕੇ ਫੋਟੋਆਂ ਲਾਈਆਂ, ਔਰ ਕਿਵੇਂ ਲੋਕ ਗੁੰਮਰਾਹ ਕੀਤੇ ਗਏ। ਇਹਨਾਂ ਫੋਟੋਆਂ ਨੂੰ ਲੋਕ ਮੱਥੇ ਟੇਕੀ ਜਾਂਦੇ ਨੇ ਅੱਜ ਤੱਕ, ਪਰ ਬਹੁਤ ਲੋਕਾਂ ਨੂੰ ਸਮਝ ਆ ਗਈ ਕਿ ਇਹ ਸ਼ਹੀਦ ਨਹੀਂ ਸੀ, ਇਹ ਉਸ ਵਕਤ ਦੇ ਗੁੰਡੇ ਸੀ ਲੁੱਟਾਂ ਖੋਹਾਂ ਕਰਨ ਵਾਲੇ। ਮੈਂ ਜਿਹੜੀ ਗੱਲ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮੈਂ ਇਹਨਾਂ ਦੀਆਂ ਜਿਹੜੀਆਂ ਸਿਸਟਰਾਂ ਨੇ ਉਹਨਾਂ ਦੀ ਗੱਲ ਨਹੀਂ ਕਰਨੀ, ਪਰ ਇਹਨਾਂ ਤਿੰਨਾਂ ਕੰਜਰਾਂ ਦੀ, ਕਤੀੜਾਂ ਦੀ ਗੱਲ ਜ਼ਰੂਰ ਕਰਨੀ ਹੈ। ਇਹਦਾ ਜਿਹੜਾ ਭਰਾ ਹੈਗਾ, ਜਿਹੜਾ ਇੰਡੀਆ ਵਿੱਚ ਰਹਿੰਦਾ ਹੈ, ਜੰਗ ਬਹਾਦਰ, ਪਹਿਲਾਂ ਇਹਦੀ ਕਰਤੂਤ ਸੁਣ ਲਓ। ਇਹਦੀ ਕਰਤੂਤ ਕੀ ਹੈ? ਇਹਦੇ ਤਿੰਨ ਵਿਆਹ ਨੇ, ਜਰਮਨ ਦੇ ਵਿੱਚ, ਇੰਗਲੈਂਡ ਦੇ ਵਿੱਚ ਤੇ ਇੰਡੀਆ ਦੇ ਵਿੱਚ। ਜਿਹੜੀ ਇਹਦੀ ਘਰ ਵਾਲੀ ਇੰਗਲੈਂਡ 'ਚ ਰਹਿੰਦੀ ਹੈ, ਉਹਦੇ ਕੋਲੇ ਵੀ ਬੱਚਾ ਹੈਗਾ, ਡਿਵੋਰਸ ਹੋਇਆ ਇਹਦਾ, ਉਹ ਛੱਡ ਕੇ ਚਲੀ ਗਈ ਜਦੋਂ ਕਰਤੂਤਾਂ ਦਾ ਪਤਾ ਲੱਗਿਆ। ਜਿਹੜੀ ਜਰਮਨ ਰਹਿੰਦੀ ਹੈ, ਉਹਦੇ ਬੱਚੇ ਨੇ, ਤੇ ਜਿਹੜੀ ਇੰਡੀਆ ਰਹਿੰਦੀ ਹੈ, ਉਹਦਾ ਵੀ ਪਰਿਵਾਰ ਹੈਗਾ। ਜਾਣੀ ਕਿ ਇਹ ਤਾਂ ਜਿਹੜਾ ਜੰਗ ਬਹਾਦਰ ਹੈ, ਇਹਨਾਂ ਦਾ ਵੱਡਾ ਪਰਿਵਾਰ, ਇਹਦੀ ਕਰਤੂਤ ਹੈ। ਤੇ ਇੱਕੋ ਸਮਾਂ ਜਦੋਂ ਦੀਪਾ ਹੇਰਾਂ ਵਾਲਾ ਇੱਥੇ ਐਕਟਿਵ ਸੀ, ਲੁੱਟਾਂ ਖੋਹਾਂ ਕਰਦਾ ਸੀ, ਜਰਮਨ ਵੀ ਗਿਆ, ਇੰਗਲੈਂਡ ਵੀ ਗਿਆ। ਇਹ ਤਾਂ ਇਹਦੇ ਵੱਡੇ ਭਰਾ ਦੀ ਕਰਤੂਤ ਹੈ। ਹੁਣ ਜਿਹੜੀ ਦੀਪਾ ਦੀਪੇ ਹੇਰਾਂ ਵਾਲੇ ਦੀ ਕਰਤੂਤ ਹੈ, ਇਹ ਤੁਹਾਨੂੰ ਪਤਾ ਹੀ ਹੈ। ਜਿਹੜੇ ਪਰਿਵਾਰ ਦੇ ਵਿੱਚ ਜਾ ਕੇ ਰਹਿੰਦਾ ਸੀ, ਖਾਸ ਕਰਕੇ ਉਹਦਾ ਨਾਮ ਭਾਗੇ ਦੇ ਨਾਲ ਜਾਣਿਆ ਜਾਂਦਾ, ਤੇ ਉਹ ਫੀਮ ਦਾ ਕਾਰੋਬਾਰ ਕਰਦਾ ਸੀ, ਜਾਣੀ ਕਿ ਬਲੈਕੀਆ ਸੀ, ਤੇ ਉਹਦੀਆਂ ਕੁੜੀਆਂ ਦੇ ਨਾਲ ਇਹਨੇ ਅਸਲੇ ਦੀ ਤਾਕਤ ਦੇ ਨਾਲ, ਜਾਣੀ ਕਿ ਗੁੰਡਾਗਰਦੀ ਕਰਕੇ ਨਜਾਇਜ਼ ਸੰਬੰਧ ਬਣਾਏ ਸੀ। ਇਹ ਦੀਪੇ ਹੇਰਾਂ ਵਾਲੇ ਦੀ ਕਰਤੂਤ ਹੈ, ਜਿਹਨੂੰ ਸ਼ਹੀਦ ਬਣਾ ਕੇ ਅਸੀਂ ਗੁਰਦੁਆਰੇ ਵਿੱਚ ਫੋਟੋਆਂ ਲਾਈ ਬੈਠੇ ਹਾਂ, ਕੈਨੇਡਾ ਵਾਲੇ ਖਾਸ ਕਰਕੇ, ਕਿਉਂਕਿ ਉਹਨਾਂ ਨੇ ਉਗਰਾਹੀ ਵਗੈਰਾ ਕਰਨੀ ਹੁੰਦੀ ਹੈ, ਇਹਨਾਂ ਦੇ ਨਾਂ ਤੇ ਬਰਸੀਆਂ ਮਨਾਉਣੀਆਂ ਹੁੰਦੀਆਂ, ਸ਼ਹੀਦੀ ਸਮਾਗਮ ਮਨਾਉਣੇ ਹੁੰਦੇ ਆ ਤੇ ਲੱਖਾਂ ਡਾਲਰ ਇਕੱਠੇ ਕਰਨੇ ਹੁੰਦੇ ਆ। ਤਾਂ ਕਰਕੇ ਇਹਨਾਂ ਕਤੀੜਾਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਗੁਰਦੁਆਰੇ ਦੇ ਵਿੱਚ। ਅੱਛਾ, ਇੱਕ ਮੈਨੂੰ ਮੇਰੇ ਮਿੱਤਰ ਨੇ ਗੱਲ ਸੁਣਾਈ ਕੈਨੇਡਾ ਤੋਂ।
ਜਿਹੜਾ ਇਹਦਾ ਭਰਾ ਹੈ ਨਾ ਪਾਲਾ, ਉਹ ਕੈਨੇਡਾ ਵਿੱਚ ਰਹਿੰਦਾ। ਜਦੋਂ ਉਹ ਕੋਈ ਕੁੜੀ ਦੇਖਣ ਵਾਸਤੇ ਗਿਆ ਨਾ ਉੱਥੇ, ਜਾਣੀ ਕਿ ਮੈਰਿਜ ਕਰਾਉਣੀ ਸੀ ਉਹਨੇ, ਤੇ ਚਾਹ ਬਣੀ ਹੈ ਤੇ ਇਹਨਾਂ ਮੂਹਰੇ ਚਾਹ ਰੱਖੀ ਗਈ। ਉਹ ਕੁੜੀਆਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਤਾਂ ਦੀਪਾ ਹੇਰਾਂ ਵਾਲੇ ਦਾ ਭਰਾ ਹੈ, ਜਿਹੜਾ ਦੀਪਾ ਬਲਾਤਕਾਰੀ ਹੈ ਤੇ ਜਿਹੜਾ ਅੱਤਵਾਦੀ ਸੀ, ਗੁੰਡਾ ਸੀ, ਉਹ ਕੁੜੀਆਂ ਨੂੰ ਜਦੋਂ ਪਤਾ ਲੱਗਿਆ, ਉਹ ਕੁੜੀਆਂ ਨੇ ਟੇਬਲ ਤੋਂ ਚਾਹ ਚੱਕ ਲਈ ਤੇ ਇਹਦੇ ਭਰਾ ਪਾਲੇ ਨੂੰ ਕਿਹਾ ਕਿ ਦਫਾ ਹੋ ਜਾ ਇੱਥੋਂ, ਲੋੜ ਨਹੀਂ ਤੁਹਾਡੇ ਰਿਸ਼ਤੇ ਦੀ ਸਾਨੂੰ। ਜਾਣੀ ਕਿ ਇੱਕ ਕਰਤੂਤ ਹੈ ਇਹਨਾਂ ਦੇ ਪਰਿਵਾਰ ਦੀ। ਆਪਾਂ ਮੰਨ ਲੈਂਦੇ ਹਾਂ ਕਿ ਇੱਕ ਅੱਧਾ ਬੰਦਾ ਗਲਤ ਹੁੰਦਾ ਹੈ, ਇੱਕ ਦੋ ਸਹੀ ਹੁੰਦੇ ਆ। ਜਾਣੀ ਕਿ ਪੂਰੇ ਪਰਿਵਾਰ ਦਾ, ਜਿਵੇਂ ਚਮਕੀਲੇ ਨੇ ਕਿਹਾ ਸੀ ਕਿ ਆਵਾ ਊਤਿਆ ਹੋਇਆ, ਇਹਦਾ ਕੋੜਮਾ ਹੀ ਇਸ ਹੈ ਜਿਹੜੀ ਮੈਂ ਗੱਲਬਾਤ ਕੀਤੀ ਹੈ। ਹੁਣ ਜਿਹੜੇ ਬਹੁਤੇ ਨਾ ਪੱਤਰਕਾਰ ਸਾਡੇ ਐਸੇ ਹੈ ਜਿਨ੍ਹਾਂ ਨੇ ਵਿਊ ਲੈਣੇ ਹੁੰਦੇ ਆ, ਆਪਣਾ ਚੈਨਲ ਚਲਾਉਣਾ ਹੁੰਦਾ, ਉਹ ਦੁਆਬੇ ਦਾ ਸ਼ੇਰ ਕਹਿ ਕਹਿ ਕੇ ਇਹੋ ਜਿਹੀਆਂ ਇੰਟਰਵਿਊ ਕਰਦੇ ਆ। ਤੁਸੀਂ ਮੈਨੂੰ ਦੱਸਿਓ ਵੀ ਸ਼ੇਰ ਕਿਹੜੇ ਪਾਸੇ ਸੀ? ਤਿੰਨੇ ਭਰਾ, ਤੁਸੀਂ ਇਹ ਕਹਿ ਲਓ ਵੀ ਬਲਾਤਕਾਰੀ ਹੈ। ਜਿਹੜਾ ਕੈਨੇਡਾ ਵਿੱਚ ਰਹਿੰਦਾ ਨਾ ਪਾਲਾ, ਇਹਦੇ ਬਾਰੇ ਮੈਨੂੰ ਕਿਸੇ ਨੇ ਹੋਰ ਵੀ ਦੱਸਿਆ ਸੀ, ਚਲੋ ਉਧਰ ਮੈਂ ਨਾ ਜਾਵਾਂ ਕਿਉਂਕਿ ਕਈ ਵਾਰੀ ਜਿਹੜੇ ਪਰਿਵਾਰ ਗੱਲਾਂ ਕਰਦੇ ਨੇ ਉਹਨਾਂ ਦੇ ਕੋਈ ਨਾ ਕੋਈ ਪ੍ਰੋਬਲਮ ਪੈ ਜਾਂਦੀ ਹੈ। ਪਰ ਜਾਣੀ ਕਰੈਕਟਰ ਦਾ ਇਹ ਵੀ ਬੰਦਾ ਗੰਦਾ ਸੀ ਜਿਹੜਾ ਪਾਲਾ ਕੈਨੇਡਾ ਵਿੱਚ ਰਹਿੰਦਾ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਪਰਿਵਾਰ ਦੇ ਤਿੰਨ ਮੈਂਬਰ, ਉਹ ਵੀ ਮੁੰਡੇ ਹੋਣ, ਮਰਦ ਹੋਣ, ਤੇ ਉਹਨਾਂ ਦਾ ਕਰੈਕਟਰ ਇੰਨਾ ਲੈਸ ਹੋਵੇ, ਜਾਣੀ ਕਿ ਇਸ ਕਰੈਕਟਰ ਦੇ ਮਾਲਕ ਹੋਣ, ਤੇ ਅਸੀਂ ਉਸ ਘਰ ਨੂੰ ਕਿੱਦਾਂ ਕਹਿ ਸਕਦੇ ਹਾਂ ਵੀ ਇਹ ਪੰਥਕ ਪਰਿਵਾਰ ਹੈ, ਇਹ ਕੌਮ ਦੀ ਸੇਵਾ ਕਰਨ ਵਾਲਾ ਪਰਿਵਾਰ ਹੈ। ਹੁਣ ਜਿਹੜਾ ਵੱਡਾ ਜੰਗ ਬਹਾਦਰ ਹੈ, ਉਹ ਇੰਗਲੈਂਡ ਵੀ ਰਿਹਾ, ਜਰਮਨ ਵੀ ਰਿਹਾ, ਤਿੰਨ ਵਿਆਹ ਨੇ। ਕਿੰਨੀ ਕੁ ਉਮਰ ਹੋਣੀ ਉਹਦੀ ਹਜੇ? ਸੱਠ ਸਾਲ ਦੀ ਹੋਊ, ਪੈਂਹਠ ਸਾਲ ਦੀ ਹੋਊ। ਤੇ ਦੋ ਵਿਆਹ ਜਿਹੜੇ ਇੰਗਲੈਂਡ ਤੇ ਜਰਮਨ ਦੇ ਨੇ ਉਹ ਨਜਾਇਜ਼ ਨੇ ਔਰ ਧੋਖਾਧੜੀ ਕੀਤੀ ਉਹਨਾਂ ਔਰਤਾਂ ਦੇ ਨਾਲ, ਉਹਨਾਂ ਦੇ ਬੱਚੇ ਵੀ ਨੇ। ਜਦੋਂ ਪਤਾ ਲੱਗਿਆ ਉਹਨਾਂ ਨੂੰ, ਉਹ ਪਾਸੇ ਹੋ ਗਏ। ਤੇ ਦੀਪੇ ਦੀ ਕਰਤੂਤ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਅਸਲੇ ਦੀ ਨੋਕ ਤੇ, ਹਥਿਆਰਾਂ ਦੀ ਨੋਕ ਤੇ ਨਜਾਇਜ਼ ਸੰਬੰਧ ਬਣਾਏ ਨੇ ਉਹਨਾਂ ਕੁੜੀਆਂ ਦੇ ਨਾਲ। ਤੇ ਜਿਹੜਾ ਪਾਲੇ ਦੀ ਆਪਾਂ ਗੱਲ ਕੀਤੀ ਹੈ, ਉਹ ਮੈਂ ਤੁਹਾਨੂੰ ਚਾਹ ਵਾਲੀ ਗੱਲ ਸੁਣਾਈ ਦਿੱਤੀ ਵੀ ਕਿੱਦਾਂ ਉਹਨਾਂ ਕੁੜੀਆਂ ਨੇ ਘਰ ਦੇ ਵਿੱਚੋਂ ਬਾਹਰ ਕੱਢਿਆ ਕਿ ਦਫਾ ਹੋ ਜਾ, ਸਾਨੂੰ ਲੋੜ ਨਹੀਂ ਤੇਰੇ ਰਿਸ਼ਤੇ ਦੀ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਨੂੰ ਬੱਬਰ ਸ਼ੇਰ ਕਹੀ ਜਾਂਦੇ ਆ ਦੁਆਬੇ ਦੇ ਮੀਡੀਆ ਵਾਲੇ, ਇਹ ਬੱਬਰ ਸ਼ੇਰਾਂ ਵਾਲੇ ਕੰਮ ਨੇ। ਔਰ ਜਿਹੜੀਆਂ ਚਾਹ ਵਾਲੀ ਗੱਲ ਹੈ ਨਾ ਪਾਲੇ ਦੀ, ਕੈਨੇਡਾ ਵਾਲੇ ਦੀ, ਇਹ ਮੇਰੇ ਮਿੱਤਰ ਨੇ ਸੁਣਾਈ ਹੈ ਮੈਨੂੰ। ਕਹਿੰਦਾ ਜੀ ਆਹ ਕਰਤੂਤਾਂ ਇਹ ਬੰਦਿਆਂ ਦੀਆਂ ਨੇ, ਜਾਣੀ ਕਿ ਪੂਰਾ ਪਰਿਵਾਰ ਹੀ ਉਹ ਕਿਰਦਾਰ ਦਾ ਮਾਲਕ ਹੈ ਜਿਹਨੂੰ ਲਾਹਣਤਾਂ ਪਾਉਣ ਦੀ ਲੋੜ ਹੈ। ਮੇਰਾ ਮਕਸਦ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ। ਤਕਰੀਬਨ ਤਕਰੀਬਨ ਤਿੰਨ ਕਰੋੜ ਦੇ ਲਗਭਗ ਪੰਜਾਬ ਦੀ ਆਬਾਦੀ ਹੈ, ਇੱਕ ਸੌ ਚਾਲੀ ਪੰਤਾਲੀ ਕਰੋੜ ਦੇ ਤਕਰੀਬਨ, ਜੇ ਵੱਧ ਘੱਟ ਵੀ ਹੋ ਜਾਵੇ ਤਾਂ ਪੂਰੇ ਭਾਰਤ ਦੀ ਆਬਾਦੀ ਹੈ। ਕੀ ਉਹਦੇ ਵਿੱਚ ਸਾਰੇ ਬੰਦੇ ਗਲਤ ਨੇ ਜਾਂ ਮੈਂ ਸਾਰੇ ਸਿੱਖਾਂ ਨੂੰ ਕਹਿ ਰਿਹਾ? ਬਿਲਕੁਲ ਨਹੀਂ। ਖਾੜਕੂ ਮੂਵਮੈਂਟ ਦੇ ਵਿੱਚ ਕੁਝ ਬੰਦੇ ਕੌਮ ਨੂੰ ਸਮਰਪਿਤ ਸੀ ਤੇ ਮੈਂ ਪੂਰਾ ਡਾਟਾ ਫਰੋਲ ਰਿਹਾ, ਰਿਸਰਚ ਕਰ ਰਿਹਾ, ਜਿਹੜੇ ਬੰਦੇ ਕੌਮੀ ਸੰਘਰਸ਼ ਦੇ ਵਿੱਚ ਖੜੇ ਸੀ ਤੇ ਉਹ ਬੰਦੇ ਮਾਰ ਧਾੜ ਵਾਲੇ ਨਹੀਂ ਸੀ। ਉਹਨਾਂ ਦਾ ਕਰੈਕਟਰ ਬਹੁਤ ਉੱਚਾ ਸੁੱਚਾ ਪਵਿੱਤਰ ਕਰੈਕਟਰ ਸੀ। ਉਹਨਾਂ ਦੀ ਗੱਲ ਵੀ ਆਪਾਂ ਕਰਾਂਗੇ ਜਦੋਂ ਟਾਈਮ ਆਊਗਾ। ਪਰ ਹਲੇ ਜਿਨ੍ਹਾਂ ਨੇ ਗੰਦ ਪਾਇਆ ਸੀ, ਮੈਂ ਉਹਨਾਂ ਦੀ ਗੱਲਬਾਤ ਕਰ ਰਿਹਾ, ਕਿਉਂਕਿ ਲੋਕ ਇਹਨਾਂ ਤੋਂ ਇੰਨੇ ਡਰੇ ਹੋਏ ਸੀ। ਕੌਮ ਦੇ ਨਾਂ ਤੇ ਗੁੰਡਾਗਰਦੀ ਕੀਤੀ ਇਹਨਾਂ ਨੇ, ਤੇ ਗੁੰਡਾਗਰਦੀ ਇਹਨਾਂ ਦੀ ਇੱਥੋਂ ਤੱਕ ਸੀ ਕਿ ਜਿਹੜੇ ਬੰਦੇ ਕਹਿੰਦੇ ਸੀ ਅਸੀਂ ਅਬਦਾਲੀ ਤੋਂ ਬਹੂ ਬੇਟੀਆਂ ਛੁਡਵਾਈਆਂ ਨੇ, ਤੇ ਉਹਨਾਂ ਕੌਮ ਦੇ ਵਾਰਸਾਂ ਨੇ ਇਹ ਸ਼ਰੇਆਮ ਬਲਾਤਕਾਰ ਕੀਤੇ ਅੱਤਵਾਦ ਵੇਲੇ। ਇਹ ਤਾਂ ਹਲੇ ਇੱਕੋ ਹੀ ਨਾਂ ਹੈ ਦੀਪਾ ਹੇਰਾਂ ਵਾਲਾ, ਹਲੇ ਬਹੁਤ ਕੁਝ ਆਉਣਾ ਹੈ। ਜਾਣੀ ਕਿ ਇਹ ਪਰਿਵਾਰ ਦਾ ਪੂਰਾ ਆਵਾ ਹੀ ਉਤਿਆ ਹੋਇਆ ਸੀ ਜਿਹੜੀ ਮੈਂ ਗੱਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।